ਸਾਲ 1908 ਦੇ ਵਿੱਚ ਸੋਵੀਅਤ ਸੰਘ ਦੇ ਸਾਈਬੇਰੀਆ ਇਲਾਕੇ ਦੇ ਵਿੱਚ ਇੱਕ asteroid ਡਿੱਗਿਆ ਸੀ, ਜਿਸ ਨੇ 2000 ਵਰਗ ਕਿਲੋਮੀਟਰ ਦੇ ਖੇਤਰ ਦੇ ਵਿੱਚ ਤਬਾਹੀ ਮਚਾ ਕੇ ਰੱਖ ਦਿੱਤੀ ਸੀ। ਲੱਖਾਂ ਦਰਖਤ ਜੜ੍ਹਾਂ ਤੋਂ ਪੁੱਟੇ ਗਏ। ਗਨੀਮਤ ਇਹ ਰਹੀ ਕਿ ਉਹ ਇੱਕ ਸੁੰਨਸਾਨ ਇਲਾਕਾ ਸੀ, ਨਹੀਂ ਤਾਂ ਇੰਨੀ ਤਬਾਹੀ ਹੋਣੀ ਸੀ ਕਿ ਅੰਦਾਜ਼ਾ ਲਗਾਉਣਾ ਮੁਸ਼ਕਲ ਹੋ ਸਕਦਾ ਹੈ। ਪਰ ਹੁਣ ਉਸੇ ਸਾਈਜ਼ ਦਾ ਇੱਕ asteroid ਫਿਰ ਤੋਂ ਲਗਾਤਾਰ ਧਰਤੀ ਦੇ ਵੱਲ ਵਧਦਾ ਆ ਰਿਹਾ ਹੈ, ਜਿਸ ਦੇ ਚੱਲਦਿਆਂ ਖਗੋਲ ਵਿਗਿਆਨੀ ਹਾਈ ਅਲਰਟ ਤੇ ਨੇ। ਕਿਹਾ ਜਾ ਰਿਹਾ ਹੈ ਕਿ ਇਹ ਵਿਸ਼ਾਲ asteroid ਧਰਤੀ ਦੇ ਜਿਸ ਹਿੱਸੇ ਦੇ ਨਾਲ ਟਕਰਾਏਗਾ, ਉੱਥੇ ਤਬਾਹੀ ਮਚਾ ਕੇ ਰੱਖ ਦੇਵੇਗਾ। ਕਿੰਨਾ ਵੱਡਾ ਹੈ ਇਹ asteroid ਅਤੇ ਕਦੋਂ ਟਕਰਾ ਸਕਦਾ ਹੈ ਧਰਤੀ ਨਾਲ ਅਤੇ ਕੀ ਇਸ asteroid ਦਾ ਰਸਤਾ ਮੋੜਿਆ ਨਹੀਂ ਜਾ ਸਕਦਾ? ਆਓ ਜਾਣਦੇ ਹਾਂ ਇਹਨਾਂ ਸਾਰੇ ਸਵਾਲਾਂ ਦੇ ਬੇਹੱਦ ਉਮਦਾ ਜਵਾਬ। 27 ਦਸੰਬਰ 2024 ਨੂੰ ਟੈਲੀਸਕੋਪ ਦੀ ਮਦਦ ਦੇ ਨਾਲ ਸਪੇਸ ਦੇ ਵਿੱਚ ਇੱਕ asteroid ਦੇਖਿਆ ਗਿਆ। ਉਦੋਂ ਇਹ ਧਰਤੀ ਤੋਂ ਦੂਰ ਜਾ ਰਿਹਾ ਸੀ। ਜਦੋਂ ਇਸ ਤੇ ਹੋਰ ਸਟੱਡੀ ਕੀਤੀ ਗਈ ਤਾਂ ਪਤਾ ਚੱਲਿਆ ਕਿ ਇੱਕ ਫੁੱਟਬਾਲ ਗਰਾਊਂਡ ਜਿੰਨੀ ਵੱਡੀ ਇਹ ਚਟਾਨ 2 ਦਿਨ ਪਹਿਲਾਂ ਹੀ ਧਰਤੀ ਦੇ ਬਹੁਤ ਨੇੜਿਓਂ ਲੰਘੀ ਹੈ। ਪਰ ਹੁਣ ਵਿਗਿਆਨੀਆਂ ਦਾ ਕਹਿਣਾ ਹੈ ਕਿ ਇਹ asteroid ਦੁਬਾਰਾ ਵਾਪਸ ਆਵੇਗਾ ਅਤੇ 22 ਦਸੰਬਰ 2032 ਨੂੰ ਇਸ ਦੇ ਧਰਤੀ ਦੇ ਨਾਲ ਟਕਰਾਉਣ ਦੀ ਸੰਭਾਵਨਾ ਹੈ। ਇਸ asteroid ਦਾ ਨਾਮ ਵਾਇਰ 4 ਹੈ। ਪੁਲਾੜ ਵਿਗਿਆਨੀਆਂ ਦੇ ਵੱਲੋਂ ਇਸ asteroid ਨੂੰ ਧਰਤੀ ਦੇ ਸਭ ਤੋਂ ਕਰੀਬੀ ਪਿੰਡਾਂ ਵਾਲੀ ਸੂਚੀ ਦੇ ਵਿੱਚ ਵੀ ਸ਼ਾਮਲ ਕੀਤਾ ਗਿਆ ਹੈ। ਵਿਗਿਆਨੀਆਂ ਦਾ ਮੰਨਣਾ ਹੈ ਕਿ ਇਹ asteroid ਸਾਡੇ ਵਾਯੂਮੰਡਲ ਦੇ ਵਿੱਚ ਦਾਖਲ ਹੋਣ ਤੋਂ ਬਾਅਦ ਸਾਡੇ ਗ੍ਰਹਿ ਨੂੰ ਕਾਫੀ ਨੁਕਸਾਨ ਪਹੁੰਚਾ ਸਕਦਾ ਹੈ। ਦੁਨੀਆ ਭਰ ਦੇ ਵਿਗਿਆਨੀਆਂ ਨੂੰ ਇਸ asteroid ਤੇ ਲਗਾਤਾਰ ਨਜ਼ਰ ਰੱਖਣ ਦੀ ਵੀ ਅਪੀਲ ਕੀਤੀ ਗਈ ਹੈ। 2024 ਵਾਇਰ 4 ਕੋਡ ਨਾਮ ਵਾਲੇ ਇਸ asteroid ਦੀ ਖੋਜ ਯੂਰਪੀ ਪੁਲਾੜ ਏਜੰਸੀ ਦੀ ਪਲੈਨੇਟਰੀ ਡਿਫੈਂਸ ਆਫਿਸ ਨੇ ਸਭ ਤੋਂ ਪਹਿਲਾਂ ਇਸ asteroid ਦੀ ਖੋਜ ਕੀਤੀ ਸੀ, ਜਿਸ ਨੇ ਚੇਤਾਵਨੀ ਜਾਰੀ ਕਰਦਿਆਂ ਆਖਿਆ ਸੀ ਕਿ 22 ਦਸੰਬਰ 2032 ਨੂੰ ਇਸ asteroid ਦੇ ਧਰਤੀ ਦੇ ਕੋਲੋਂ ਲੰਘਣ ਦੀ ਲਗਭਗ 99% ਦੀ ਸੰਭਾਵਨਾ ਹੈ। ਪੁਲਾੜ ਏਜੰਸੀ ਨੇ ਮੀਡੀਆ ਅਲਰਟ ਦੇ ਵਿੱਚ ਆਖਿਆ ਕਿ ਜਿਵੇਂ-ਜਿਵੇਂ ਸਾਡੀ asteroid ਸਰਵੇਖਣ ਟੈਕਨੋਲੋਜੀ ਵਿੱਚ ਸੁਧਾਰ ਹੁੰਦਾ ਹੈ, ਉਵੇਂ-ਉਵੇਂ ਅਸੀਂ ਧਰਤੀ ਦੇ ਨੇੜੇ ਤੋਂ ਲੰਘਣ ਵਾਲੀਆਂ ਵਸਤਾਂ ਦੀ ਵੱਧਦੀ ਗਿਣਤੀ ਦਾ ਪਤਾ ਲਗਾਉਣ ਦੇ ਵਿੱਚ ਸਮਰੱਥ ਹੋ ਰਹੇ ਹਾਂ, ਜਿਨ੍ਹਾਂ ਨੂੰ ਪਹਿਲਾਂ ਅਸੀਂ ਦੇਖ ਵੀ ਨਹੀਂ ਸੀ ਸਕਦੇ। ਪੁਲਾੜ ਏਜੰਸੀ ਦਾ ਕਹਿਣਾ ਹੈ ਕਿ ਇਸ asteroid ਦਾ ਆਕਾਰ 40 ਮੀਟਰ ਲੰਬਾ ਅਤੇ 100 ਮੀਟਰ ਚੌੜਾ ਹੋ ਸਕਦਾ ਹੈ ਅਤੇ 99% ਦੀ ਸੰਭਾਵਨਾ ਹੈ ਕਿ ਇਹ ਧਰਤੀ ਨਾਲ ਨਹੀਂ ਟਕਰਾਏਗਾ, ਪਰ 1% ਦੀ ਸੰਭਾਵਨਾ ਟਕਰਾਉਣ ਦੀ ਵੀ ਹੈ। ਇਸ ਕਰਕੇ ਇਸ asteroid ਨੂੰ ਖਤਰਨਾਕ asteroid ਦੀ ਸੂਚੀ ਦੇ ਵਿੱਚ ਰੱਖਿਆ ਗਿਆ ਹੈ।
ਜੇਕਰ ਇਸ ਦੇ ਧਰਤੀ ਤੇ ਡਿੱਗਣ ਦੇ ਥਾਂ ਦੀ ਗੱਲ ਕੀਤੀ ਜਾਵੇ ਤਾਂ ਇਸ ਨੂੰ ਲੈ ਕੇ ਪੁਲਾੜ ਏਜੰਸੀ ਦਾ ਕਹਿਣਾ ਹੈ ਕਿ ਫਿਲਹਾਲ ਇਹ ਕਹਿਣਾ ਬਹੁਤ ਮੁਸ਼ਕਿਲ ਹੈ ਕਿ ਇਸ ਦਾ ਪ੍ਰਭਾਵ ਧਰਤੀ ਦੇ ਕਿਹੜੇ ਹਿੱਸੇ ਤੇ ਪਵੇਗਾ। ਇੱਕ ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਇਸ ਦੂਰੀ ਤੇ ਇਹ ਪੱਛਮੀ ਮੱਧ ਅਮਰੀਕਾ ਤੋਂ ਲੈ ਕੇ ਉੱਤਰੀ ਦੱਖਣ ਅਮਰੀਕਾ, ਫਿਰ ਮੱਧ ਅਟਲਾਂਟਿਕ ਮਹਾਸਾਗਰ ਅਤੇ ਅਫਰੀਕਾ ਦੇ ਕੁਝ ਹਿੱਸਿਆਂ ਤੋਂ ਹੁੰਦੇ ਹੋਏ ਭਾਰਤ ਤੱਕ ਪਹੁੰਚਣ ਵਾਲੀ ਇੱਕ ਛੋਟੀ ਪੱਟੀ ਦੇ ਵਿੱਚ ਧਰਤੀ ਦੇ ਨਾਲ ਟਕਰਾ ਸਕਦਾ ਹੈ। ਫਿਲਹਾਲ 2024 YR4 asteroid ਨੂੰ ਟੋਰਿਨ impact ਹੈਜ਼ਾਰਡ ਸਕੇਲ ਦੇ ਲੈਵਲ 3 ਦੇ ਵਿੱਚ ਰੱਖਿਆ ਗਿਆ ਹੈ, ਜਿਸ ਦਾ ਮਤਲਬ ਹੈ ਕਿ ਇਸ ਤੇ ਪੁਲਾੜ ਵਿਗਿਆਨੀ ਨੇੜਿਓਂ ਨਜ਼ਰ ਰੱਖਣਗੇ ਅਤੇ ਇਸ ਨੂੰ ਆਮ ਲੋਕਾਂ ਦੀ ਜਾਣਕਾਰੀ ਦੇ ਵਿੱਚ ਲਿਆਉਣਾ ਵੀ ਅਤੀ ਜ਼ਰੂਰੀ ਹੈ। ਤੁਹਾਡੇ ਲਈ ਇਹ ਵੀ ਜਾਣਨਾ ਜ਼ਰੂਰੀ ਹੈ ਕਿ ਸ਼ੁਰੂਆਤੀ ਡਾਟਾ ਵਿੱਚ asteroid ਦੇ ਧਰਤੀ ਦੇ ਬਿਲਕੁਲ ਨੇੜੇ ਹੋਣ ਦੀ ਸੰਭਾਵਨਾ ਅਕਸਰ ਕਾਫੀ ਜ਼ਿਆਦਾ ਹੁੰਦੀ ਹੈ, ਪਰ ਹੋਰ ਡਾਟਾ ਆਉਣ ਦੇ ਨਾਲ ਇਸ ਦੀਆਂ ਸੰਭਾਵਨਾਵਾਂ ਘੱਟ ਹੋ ਜਾਂਦੀਆਂ ਨੇ। ਬਿਊਰੋ ਰਿਪੋਰਟ ਦੇ ਨਾਲ hamdardtv।